ਸਾਡੇ ਕੋ ਨਾ ਇੱਕ ਦਰਖਾਸਤ ਬਰੰਦ ਹੋਈ ਸੀਗੀ ਦਰਖਾਸਤ ਮਿਲੀ ਸੀ ਸਾਨੂੰ ਕਿ ਦੋ ਬੀਬੀਆਂ ਸੀ ਕਲਾਂ ਨੌਰ ਤੋਂ ਆਪਣੇ ਪਿੰਡ ਸਰਪਰਾਏ ਕੋਠੀ ਨੂੰ ਜਾ ਰਹੀਆਂ ਸੀ ਜਾਂ ਉਹਨਾਂ ਦਾ ਕੋਈ ਤਿੰਨ ਨਾਮ ਰੂਪ ਵਿਅਕਤੀਆਂ ਨੇ ਪਰਸਕ ਹੋ ਲਿਆ ਸੀਗਾ ਤੇ ਉਹਦੇ ਬਿਸਤੇ ਅਸੀਂ ਪਰਚਾ ਦਰਜ ਕੀਤਾ ਸੀਗਾ ਪਰਚਾ ਦਰਜ ਕਰਕੇ ਤੇ ਦੋਸ਼ੀਆਂ ਦੀ ਗ੍ਰਫਤਾਰੀ ਲਈ ਜਿਹੜੀ ਉਹ ਆਪਣਾ ਟੀਮਾ ਬਣਾਈਆਂ ਸੀਗੀਆਂ ਟੀਮਾ ਬਣਾਉਣ ਪਰੰਤ ਅਸੀਂ ਦੋਸ਼ੀਆਂ ਦੀ ਸਨਾਖ ਕੀਤੀ ਸਨਾਖਤ ਕਰਕੇ ਤੇ ਕੱਲ ਜਿਹੜੇ ਦੋਸ਼ੀ ਜਿੰਨਾਂ ਪਰਸ ਗੋਇਆ ਸੀ ਉਹਦੇ ਚ ਇੱਕ ਦੋਸ਼ੀ ਨੂੰ ਗ੍ਰਫਤਾਰ ਕੀਤਾ ਜੇ ਤੇ ਦੂਸਰੇ ਦੀ ਭਾਲ ਜਾਰੀ ਹੈ ਜੀ ਇਹ ਕਿਤਨੇ ਬੰਦੇ ਇਹ ਵਿਅਕਤੀ ਜਿਹੜਾ ਪਿੰਡ ਦਾਦੂਵਾਲ ਥਾਣਾ ਕੁੰਮਨਗੜ ਦਾ ਰਹਿਣ ਵਾਲਾ ਵਾ ਤੇ ਦੂਸਰਾ ਜਿਹੜਾ ਦੋਸ਼ੀ ਇਹਦੇ ਨਾਮ ਦਾ ਸੀ ਉਹ ਪਿੰਡ 달ਮ ਨੰਗਲ ਥਾਣਾ ਕਿਲਾ ਲਾਲ ਸਿੰਘ ਦਾ ਦੱਸਿਆ ਜਾਂਦਾ ਹੈ। ਉਹਨਾਂ ਕਦਮੇ ਦੀ ਵਿੱਚ ਉਹਦੀ ਵੀ ਗ੍ਰਫਤਾਰੀ ਜਿਹੜੀ ਜਲਦੀ ਹੋ ਜੇਗੀ। ਇਹਨਾਂ ਕੋਲੋਂ ਜਿਹੜੀ ਬੁਗੂਏ ਵਰਤੀ ਸੀ ਮੁਕਦਮੇ ਦੇ ਵਿੱਚ ਐਕਟਿਵ ਆ ਸਕੂਟਰੀ ਜਿਹੜੀ ਜੂਪੀਟਰ ਬ੍ਰਾਂਡ ਕੀਤੀ ਆ ਬਿਨਾ ਨੰਬਰੀ ਸੀਗੀ ਤੇ ਹੁਣ ਗਾਹ ਅੱਗੇ ਤਫਤੀਸ਼ ਦੇ ਵਿੱਚ ਵੇਖਾਂਗੇ ਕਿ ਹੋਰ ਵੀ ਕੀ ਇਹਨਾਂ ਕੋਲ ਬ੍ਰਾਂਡ ਹੁੰਦਾ ਆ